ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਜੀ ਜਸਵੀਰ ਸਿੰਘ ਆ ਜੀ ਕੀ ਗੱਲ ਹੋਈ ਆ ਜੀ ਇਹ ਜੀ ਮੇਰੇ ਸਾਲੇ ਦਾ ਬੇਟਾ ਜਿਹੜਾ ਇੱਥੇ ਫੈਕਟਰੀ ਚ ਕੰਮ ਕਰਦਾ ਸੀ ਤਾਂ ਆਪਣੀ ਮਾਸੀ ਕੋ ਰਹਿੰਦਾ ਸੀ ਜੀ ਤੇ ਛੋਟਾ ਹੰਦਾ ਰਹਿੰਦਾ ਸੀ ਤੇ ਰਾਤੀਏ ਜੇ ਕਿਹਦਾ ਮਾਸੀ ਦਾ ਮੁੰਡਾ ਤੇ ਦੋਵੇਂ ਦੁੱਧ ਲੈਣ ਆਇਆ ਤੇ ਦੁੱਧ ਲੈ ਕੇ ਨਗਲੀ ਪੱਟੇ ਤੇ ਜਾ ਰਹੇ ਨੇ ਤੇ ਇਹ ਤੇਜ਼ ਰਫ਼ਤਾਰ ਚ ਗੱਡੀ ਆਈ ਆ ਜਿਹੜਾ ਚ ਤਿੰਨਦਰ ਸਿੰਘ ਉਹਦੀ ਮੌਕੇ ਤੇ ਮੌਤ ਹੋ ਗਈ ਆ ਤੇ ਜਿਹੜਾ ਸਹਿਲਪ੍ਰੀਤ ਸਿੰਘ ਆ ਉਹਨੂੰ ਪੰਜ ਕਿਲੇ ਗੱਡੀ ਨੇ ਧੂਕੇ ਘੜਿਆ ਤੇ ਉੱਥੇ ਅੱਗੇ ਜਾ ਕੇ ਜਦੋਂ ਛੱਡਿਆ ਉਹਨੂੰ ਕਢਿਆ 15 20 ਬੰਦੇ ਵੀ ਸੀ ਚਾਰ ਮਿੰਟ ਗੱਡੀ ਰੁਕੀ ਆ ਕੋਈ ਕਿਸੇ ਨੇ ਖੇਰ ਨਹੀਂ ਕੀਤੀ ਕੋਈ ਗੱਡੀ ਨਹੀਂ ਫੜੀ ਪੁਲਸ ਆਈ ਉਹਨਾਂ ਨੇ ਫਰਜ਼ਾਦਰਚ ਕੀਤਾ ਕੈਮਰੇ ਚੈੱਕ ਕੀਤੇ ਆ ਕੈਮਰੇ ਚ ਗੱਡੀ ਆਈ ਆ ਔਰ ਬੰਦੇ ਨਹੀਂ ਆਇਆ ਨੰਬਰ ਨਹੀਂ ਆਇਆ ਕੋ ਦਾ ਤੇ ਮੈਂ ਹੀ ਇਹ ਮੰਗ ਕਰਦੇ ਆ ਕਿ ਇਹ ਜਿਹੜੀ ਸਾਡੀ ਗੱਡੀ ਆ ਤੇ ਇਹ ਬੰਦੇ ਸਾਫਤ ਕੀਤੇ ਜਾਣ ਤੇ ਸਾਨੂੰ ਸਾਡੇ ਬੰਦੇ ਫੇ ਮੌਕੇ ਤੇ ਫਰਾਰ ਹੋ ਗਏ ਸੀ ਮੌਕੇ ਤੇ ਫਰਾਰ ਹੋ ਗਏ ਜੀ ਜਦੋਂ ਇਹ ਮਾਰ ਗਿਆ ਜਤਿੰਦਰ ਸਿੰਘ ਤੇ ਇਹਨੂੰ ਕੱਢਿਆ ਗੱਡੀ ਚੋਂ ਕਿੰਨੀ ਉਮਰ ਸੀ ਇਹਦੀ ਮੁੰਡੇ ਦੀ ਜੀ ਦੇਖ ਮਾਈ 20 ਸਾਲ ਸੀ ਕੁਵਾਰਾ ਮੁੰਡਾ ਸੀ ਇਹ ਜੀ ਇਹ ਪੇਪਰ ਮਿਲ ਚ ਕੰਮ ਕਰਦਾ ਸੀ ਅਸੀਂ ਇਹ ਮੰਗ ਕਰਦੇ ਆ ਕਿ ਸਾਨੂੰ ਜਿਹੜੇ ਗੱਡੀ ਵਾਲੇ ਬੰਦੇ ਲੱਭਣੇ ਚਾਹੀਦੇ ਤੇ ਉਹਨਾਂ ਦੇ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ ਨਹੀਂ ਪੁਲਿਸ ਵੱਲੋਂ ਤੁਹਾਨੂੰ ਕੀ ਆਸ਼ਵਾਸ਼ਣ ਪੁਲਿਸ ਵੱਲੋਂ ਇਹ ਸਾਨਾ ਨੇ ਇੱਕ ਪਰਚਾ ਦਰਜ ਕਰਤਾ ਸਿਰਫ ਪਰਚਾ ਦਰਜ ਕਰਕੇ ਸਾਡੀ ਪੋਸਟ ਵਰਕ ਕਰਕੇ ਲਾਸ਼ਾਂ ਨੂੰ ਨੇ ਤੇ ਲੱਗਿਆ ਹੋਰ ਗੱਡੀ ਦੀ ਕੋਈ ਅਜੇ ਤੱਕ ਮਲਦਾ ਨਹੀਂ ਲੱਗਾ ਕਿੰਨੀ ਉਮਰ ਸੀ ਮੁੰਡੇ ਦੀ ਇਹ ਮੁੰਡੇ ਦੀ ਜੀ 22 ਤੇ 23 ਬਾ 23 ਸਾਲ ਸੀ ਮੁੰਡੇ ਦੀ ਉਮਰ ਠੀਕ ਕੁਵਾਰਾ ਹੀ ਜੀ ਇਹ ਜੀ ਠੀਕ ਨਹੀਂ ਇਹ ਇਹ ਸੀ ਬਿਕਰਮ ਸਿੰਘ ਜਿਸ ਨੇ ਬੋਲਦਾ ਬਦਗੜਾ ਚਮਕੀ ਤੋਂ ਸਵਾ 9 ਵਜੇ ਦਾ ਸੀ ਐਕਸੀਡੈਂਟ ਹੋਇਆ ਇੱਕ ਬੰਦੇ ਕੇਡੀ ਹਸਪੀਟਲ ਦਾ ਆਕਰ ਆਇਆ ਇਹਨਾਂ ਡੈਡ ਹਾ ਉਸ ਨੂੰ ਲਾਸ਼ ਲੈ ਕੇ ਇਹਦੇ ਪੋਸਟ ਮਾਰਕ ਕਰਾਉਣ ਵਾਸਤੇ ਇੱਥੇ ਲੈ ਕੇ ਆਏ ਰਾਤੀ ਜਵਾਂ ਘਰਾਤੀ ਡੈਡ ਹਾ ਉਨੋਂ ਉੱਥੋਂ ਲੈ ਕੇ ਇੱਥੇ ਪੋਸਟ ਮਾਰਕ ਕਰਾਉਣ ਵਾਸਤੇ ਲੈ ਕੇ ਆਏ ਕਿੰਨੇ ਜ਼ਖਮੀ ਆ ਤੇ ਕਿੰਨੀਆਂ ਦੀ ਮੌਤ ਹੋਈ ਇੱਕ ਦੀ ਮੌਤ ਹੋਈ ਇੱਕ ਜ਼ਖਮੀ ਕਿੱਥੋਂ ਦਾ ਰਹਿਣ ਵਾਲਾ ਸੀ ਇਹ ਬਲ ਬਲ ਪਿੰਡ ਦੇ ਉੱਥੇ ਰਹਿੰਦਾ ਹੈ ਭਰੇ ਸਿਦਾਰਾਂ ਦੇ ਕੋਲ ਪਿੰਡੇ ਦਾ ਹੀ ਨਾਲੇ ਲੱਗੇ ਆ ਠੀਕ ਹੈ ਕੋਈ ਸੀਸੀਟੀਵੀ ਸਾਹਮਣੇ ਆਈ ਸਰ ਕਾਰ ਚੰਦੇ ਆਈ ਕੋਈ ਸੀ ਵੇਖੀ ਹੈ ਨਾ ਮਾਮਲਾ ਦਰਜ ਕੀਤਾ ਬਹ ਹਾਂਜੀ ਪੁਰ ਪੁਲਿਸ ਮਾਮਲਾ ਦਰਜ ਕੀਤਾ